ਤੁਹਾਡੀ ਸਭ ਦੀ ਸ਼ਾਂਤੀ ਹੋਵੇ। ਪ੍ਰਭੂ ਯੀਸ਼ੂ ਮਸੀਹ ਦਾ ਧੰਨਵਾਦ, ਉਹਦੀ ਤਾਰੀਫ ਤੇ ਵਡਿਆਈ ਮਹਿਮਾ ਕਰਦੇ ਹਾਂ, ਜਿਹਨੇ ਸਾਨੂੰ ਸੰਭਾਲ ਕੇ ਰੱਖਿਆ, ਆਪਣੇ ਹੱਥ ਵਿੱਚ ਲਿਆ। ਸਾਡੀ ਜ਼ਿੰਦਗੀਆਂ ਵਿੱਚ ਅੱਜ ਦੀ ਰਾਤ ਫਿਰ ਜੋੜੀ ਕਿ ਅਸੀਂ ਸਭ ਪਰਮੇਸ਼ਰ ਦਾ ਧੰਨਵਾਦ ਕਰ ਸਕੀਏ। ਕੱਲ ਅਸੀਂ ਦੇਖ ਰਹੇ ਸੀ ਸ਼ਾਂਤੀ ਦੇ ਬਾਰੇ ਵਿੱਚ। ਅੱਜ ਅਸੀਂ ਦੇਖਾਂਗੇ ਪਰਮੇਸ਼ਰ ਦੇ ਕਲਾਮ ਦੇ ਵਿੱਚ ਹੈਲੇਲੂਇਆ ਦੇ ਬਾਰੇ ਵਿੱਚ। ਹੈਲੇਲੂਇਆ ਸ਼ਬਦ ਮੱਤੀ ਦੀ ਅੰਜੀਲ ਤੋਂ ਲੈ ਕੇ ਯਹੂਦਾ ਦੀ ਪੱਤਰੀ ਤੱਕ ਕਿਤੇ ਸ਼ਬਦ ਨਹੀਂ ਆਇਆ ਨਵੇਂ ਨੇਮ ਦੇ ਵਿੱਚ। ਪ੍ਰਕਾਸ਼ ਦੀ ਪੋਥੀ ਉੱਨੀ ਅਧਿਆਇ ਦੀ ਇੱਕ ਆਇਤ ਵਿੱਚ ਇਹ ਸ਼ਬਦ ਸ਼ੁਰੂ ਹੁੰਦਾ ਹੈ। ਜਦੋਂ ਅਸੀਂ ਇਸ ਨੂੰ ਪੜ੍ਹਦੇ ਹਾਂ, ਮੈਂ ਤੁਹਾਡੇ ਸਾਹਮਣੇ ਪੜ੍ਹਾਂਗਾ। ਇਹਦੇ ਮਗਰੋਂ ਮੈਂ ਸੁਰਗ ਵਿੱਚ ਵੱਡੀ ਭੀੜ ਦੀ ਆਵਾਜ਼ ਜਿਹੀ ਇਹ ਆਖਦੇ ਸੁਣੀ, ਹੈਲੇਲੂਇਆ, ਮੁਕਤੀ, ਮਹਿਮਾ ਅਤੇ ਸਮਰੱਥਾ ਸਾਡੇ ਪਰਮੇਸ਼ਰ ਦੀ ਹੈ। ਹੈਲੇਲੂਇਆ ਸ਼ਬਦ ਮੱਤੀ ਦੀ ਅੰਜੀਲ ਤੋਂ ਲੈ ਕੇ ਯਹੂਦਾ ਦੀ ਪੱਤਰੀ ਤੱਕ ਮੈਂ ਕਿਤੇ ਵੀ ਇਹ ਸ਼ਬਦ ਨਹੀਂ ਆਉਂਦਾ, ਨਾ ਕਿਤੇ ਜ਼ਿਕਰ ਆਇਆ, ਨਾ ਕਿਤੇ ਚੇਲਿਆਂ ਨੇ ਬੋਲਿਆ। ਉਸ ਤੋਂ ਪਹਿਲਾਂ ਜ਼ਬੂਰਾਂ ਦੇ ਵਿੱਚ ਅਸੀਂ ਜਦੋਂ ਪੜ੍ਹਦੇ ਹਾਂ, ਉੱਥੇ ਅਲੱਗ-ਅਲੱਗ ਜ਼ਬੂਰਾਂ ਦੇ ਵਿੱਚ ਇਹਦਾ ਜ਼ਿਕਰ ਕੀਤਾ ਗਿਆ ਹੈ। ਜ਼ਬੂਰ ਇੱਕ ਸੌ ਛੇ ਦੀ ਇੱਕ ਆਇਤ, ਇੱਕ ਸੌ ਗਿਆਰਾਂ ਦੀ ਇੱਕ ਆਇਤ, ਜ਼ਬੂਰ ਇੱਕ ਸੌ ਪੰਦਰਾਂ ਦੀ ਅਠਾਰਾਂ ਆਇਤ, ਇੱਕ ਸੌ ਛਿਆਲੀ ਦੀ ਇੱਕ ਆਇਤ, ਇੱਕ ਸੌ ਅਠਤਾਲੀ ਦੀ ਇੱਕ ਆਇਤ, ਇੱਕ ਸੌ ਉਨਤਾਲੀ ਦੀ ਇੱਕ ਆਇਤ, ਇੱਕ ਸੌ ਪੰਜਾਹ ਦੀ ਇੱਕ ਆਇਤ। ਜ਼ਬੂਰ ਇਹ ਜਗ੍ਹਾ ਤੇ ਪੜ੍ਹਿਆ ਗਿਆ ਹੈ, ਇਸ ਜਗ੍ਹਾ ਤੇ ਬੋਲਿਆ ਗਿਆ ਹੈ। ਜ਼ਬੂਰਾਂ ਦੇ ਸ਼ੁਰੂਆਤ ਵਿੱਚ ਤੇ ਜ਼ਬੂਰਾਂ ਦੇ ਅਖੀਰ ਵਿੱਚ ਇਸ ਦਾ ਜ਼ਿਕਰ ਆਇਆ। ਹੈਲੇਲੂਇਆ ਸ਼ਬਦ ਇਬਰਾਨੀ ਭਾਸ਼ਾ ਦਾ ਸ਼ਬਦ ਹੈ। ਇਹਦਾ ਅਨੁਵਾਦ ਜਿਹੜਾ ਹੈ ਪੂਰੇ ਵਰਲਡ ਵਿੱਚ ਨਹੀਂ ਕੀਤਾ ਗਿਆ। ਹੈਲੇਲੂਇਆ ਸ਼ਬਦ ਕਿਸੇ ਵੀ ਭਾਸ਼ਾ ਵਿੱਚ ਹੈ ਤੇ ਉਹਨੂੰ ਹੈਲੇਲੂਇਆ ਸ਼ਬਦ ਬੋਲਿਆ ਗਿਆ ਹੈ। ਜਿਸ ਤਰ੍ਹਾਂ ਆਮੀਨ ਦਾ ਕੋਈ ਅਨੁਵਾਦ ਨਹੀਂ ਕੀਤਾ ਗਿਆ, ਅੱਬਾ ਸ਼ਬਦ ਹੈ, ਕੁਝ ਕਈ ਸ਼ਬਦ ਨੇ ਜਿਨ੍ਹਾਂ ਦਾ ਅਨੁਵਾਦ ਨਹੀਂ ਕੀਤਾ ਗਿਆ, ਜਿਸ ਤਰ੍ਹਾਂ ਬੋਲਿਆ ਗਿਆ ਉਸੇ ਤਰ੍ਹਾਂ ਹੀ ਬੋਲਿਆ ਗਿਆ। ਹੈਲੇਲੂਇਆ ਸ਼ਬਦ ਜਿਹੜਾ ਇਹ ਇਹ ਜਗ੍ਹਾ ਤੇ ਸੀ ਜਦੋਂ ਪੜ੍ਹਦੇ ਪ੍ਰਕਾਸ਼ ਦੀ ਪੋਥੀ ਉੱਨੀ ਅਧਿਆਇ ਦਾ ਇੱਕ ਵਚਨ, ਇਹਦੇ ਮਗਰੋਂ ਮੈਂ ਸੁਰਗ ਵਿੱਚ ਵੱਡੀ ਭੀੜ ਦੀ ਆਵਾਜ਼ ਜਿਹੀ ਇਹ ਆਖਦੇ ਸੁਣੀ। ਵੱਡੀ ਭੀੜ ਦੀ ਆਵਾਜ਼ ਜਿਹੀ ਇਹ ਆਖਦੇ ਸੁਣੀ। ਸਵਰਗ ਵਿੱਚ ਇਹ ਸ਼ਬਦ ਬੋਲਿਆ ਜਾ ਰਿਹਾ।
ਜਿਹਦੇ ਬਾਰੇ ਵਿੱਚ ਕਈਆਂ ਦੇ ਕਈ ਖਿਆਲ ਨੇ। ਵਿਰੋਧੀ ਲੋਕ ਉਸ ਨੂੰ ਕਈ ਤਰੀਕੇ ਨਾਲ ਬੋਲਦੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ। ਜਿਹਨੂੰ ਕੋਈ ਕਿਸੇ ਚੀਜ਼ ਦਾ ਗਿਆਨ ਨਾ ਹੋਵੇ, ਉਹਦੇ ਬਾਰੇ ਕੋਈ ਅਸੀਂ ਗਿਲਾ ਸ਼ਿਕਵਾ ਨਹੀਂ ਕਰ ਸਕਦੇ। ਬਾਕੀ ਅਸੀਂ ਉਹਨਾਂ ਲਈ ਪ੍ਰਾਰਥਨਾ ਕਰ ਸਕਦੇ ਹਾਂ, ਉਹਨਾਂ ਲਈ ਅਸੀਂ ਮਾਫੀ ਮੰਗ ਦੇ ਸਕਦੇ ਹਾਂ। ਉਹਨਾਂ ਨੂੰ ਕੁਛ ਨਹੀਂ ਸ਼ਬਦ ਨਹੀਂ ਬੋਲ ਇਹਦੇ ਬਾਰੇ, ਕਈ ਇਹਦੇ ਉੱਤੇ ਕਈ ਕੁਛ ਕਿੰਤੂ ਪਰੰਤੂ ਕਰਦੇ ਨੇ। ਪਰ ਹੈਲੇਲੂਇਆ ਸ਼ਬਦ ਕੀ ਹੈ? ਹੈਲੇਲੂਇਆ ਸ਼ਬਦ ਦਾ ਮਤਲਬ ਕੀ ਹੈ? ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਇਹ ਇਹਦਾ ਮਤਲਬ ਹੈ ਪਰਮੇਸ਼ਰ ਦੀ ਸਤੁਤੀ ਹੋਵੇ। ਇੱਕ ਪਰਮੇਸ਼ਰ ਦਾ ਦਾਸ ਬਿਸ਼ ਆਰਚ ਬਿਸ਼ਪ ਜੋਨਾਥਨ, ਉਹਨਾਂ ਦੇ ਕੋਲੋਂ ਪੁੱਛਿਆ, ਅਠਾਰਾਂ ਭਾਸ਼ਾ ਬੋਲਣੀਆਂ ਤੇ ਚੌਦਾਂ ਲਿਖਣੀਆਂ ਜਾਣਦੇ ਸੀ। ਉਹਨਾਂ ਨੇ ਕਿਹਾ ਹੈਲੇਲੂਇਆ ਸ਼ਬਦ ਜਿਹੜਾ ਵਾ, ਇਹਦਾ ਮਤਲਬ ਹੈ ਪਰਮੇਸ਼ਰ ਦਾ ਨਾਮ ਉੱਚਾ। ਹੈਲੇਲੂਇਆ ਦਾ ਮਤਲਬ ਹੈ ਪਰਮੇਸ਼ਰ ਦਾ ਨਾਮ ਉੱਚਾ। ਹੈਲੇਲੂ ਇਹਦਾ ਮਤਲਬ ਉੱਚਾ, ਯਾ ਮਤਲਬ ਯਹੋਵਾ, ਯਹੋਵਾ ਦਾ ਨਾਮ ਉੱਚਾ। ਇਹ ਸ਼ਬਦ ਸਵਰਗ ਵਿੱਚ ਇਸਤੇਮਾਲ ਕੀਤਾ ਜਾ ਰਿਹਾ ਹੈ। ਇਹ ਕਦੋਂ ਇਸਤੇਮਾਲ ਹੋਇਆ? ਜਦੋਂ ਅਠਾਰਾਂ ਅਧਿਆਇ ਵਿੱਚ ਵੱਡੀ ਕੰਜਰੀ ਬਾਬੁਲ ਔਰ ਜਿਨ੍ਹਾਂ ਨੇ ਪ੍ਰਭੂ ਯੀਸ਼ੂ ਮਸੀਹ ਦੇ ਲੋਕਾਂ ਦੇ ਉੱਤੇ ਅਤਿਆਚਾਰ ਕੀਤਾ, ਜਿਨ੍ਹਾਂ ਨੇ ਪ੍ਰਭੂ ਯੀਸ਼ੂ ਦੇ ਕਤਲ ਕੀਤੇ, ਖੂਨ ਵਹਾਇਆ, ਜਦੋਂ ਉਹਨਾਂ ਦਾ ਬਦਲਾ ਲਿਆ ਗਿਆ, ਜਦੋਂ ਪਰਮੇਸ਼ਰ ਨੇ ਉਹਨਾਂ ਦਾ ਬਦਲਾ ਲਿਆ ਔਰ ਉਹਨਾਂ ਦੇ ਲਹੂ ਦਾ ਵੱਟਾ ਵੱਡੀ ਕੰਜਰੀ ਦੇ ਕੋਲੋਂ, ਬਾਬਲ ਦੇ ਕੋਲੋਂ ਲਿਆ, ਤੇ ਸਵਰਗ ਵਿੱਚ ਵੱਡੀ ਭੀੜ ਜਿਹੀ ਆਵਾਜ਼ ਇਹ ਆਖਦੇ ਸੁਣੀ ਗਈ, ਹੈਲੇਲੂਇਆ। ਯਾਨੀ ਕਿ ਜਿੱਤ ਦਾ ਨਾਰਾ ਉਦੋਂ ਵੱਜਾ ਕਿ ਪਰਮੇਸ਼ਰ ਦਾ ਨਾਮ ਉੱਚਾ ਵਾ, ਜਿਨੇ ਆਪਣੇ ਸੰਤਾਂ ਦਾ, ਆਪਣੇ ਭਗਤਾਂ ਦਾ, ਆਪਣੇ ਨਬੀਆਂ ਦਾ ਖੂਨ ਦਾ ਬਦਲਾ ਲਿਆ। ਔਰ ਉਹ ਪਰਮੇਸ਼ਰ ਧਰਮੀ ਆ, ਉਹ ਪਰਮੇਸ਼ਰ ਸੱਚਾ ਵਾ, ਉਹਦੀਆਂ ਅਦਾਲਤਾਂ ਸੱਚੀਆਂ ਨੇ। ਉਦੋਂ ਸਵਰਗ ਇਸ ਗੂੰਜ ਦੇ ਨਾਲ ਗੂੰਜ ਉੱਠਿਆ, ਇਸ ਨਾਰੇ ਦੇ ਨਾਲ ਗੂੰਜ ਉੱਠਿਆ ਕਿ ਪਰਮੇਸ਼ਰ ਦਾ ਨਾਮ ਉੱਚਾ ਹੈ, ਕਿਉਂਕਿ ਉਹਨੇ ਆਪਣੇ ਸੰਤਾਂ ਦੇ ਲਹੂ ਦਾ ਵੱਟਾ ਪਾਪੀ ਲੋਕਾਂ ਦੇ ਕੋਲੋਂ, ਮੂਰਤੀ ਪੂਜਕ ਲੋਕਾਂ ਦੇ ਕੋਲੋਂ ਔਰ ਜਿਹੜੇ ਪਰਮੇਸ਼ਰ ਦੇ ਵਿਰੁੱਧ ਨੇ ਉਹਨਾਂ ਦੇ ਕੋਲੋਂ ਲਿਆ। ਔਰ ਸਵਰਗ ਵਿੱਚ ਇਹ ਨਾਰਾ ਬਹੁਤ ਜ਼ੋਰ ਦੇ ਨਾਲ ਗੂੰਜਿਆ। ਇਹ ਨਾਰਾ ਜਿਹੜਾ ਸਵਰਗ ਵਿੱਚ ਬਹੁਤ ਅ, ਬਹੁਤ ਜ਼ਿਆਦਾ ਤਰੀਕੇ ਦੇ ਨਾਲ ਇਸਤੇਮਾਲ ਕੀਤਾ ਗਿਆ। ਬਹੁਤ ਜ਼ੋਰ ਜ਼ੋਰ ਦੀ ਵੱਡੀ ਆਵਾਜ਼ ਦੇ ਨਾਲ ਸਵਰਗ ਵਿੱਚ ਇਹ ਨਾਰਾ ਬੋਲਿਆ ਗਿਆ, ਯਾਨੀ ਕਿ ਇਹ ਨਾਰਾ ਸਵਰਗ ਦਾ ਨਾਰਾ। ਇਹ ਕਿਸੇ ਕੌਮ, ਕਿਸੇ ਮਜ਼ਹਬ, ਕਿਸੇ ਧਰਮ ਦਾ ਨਾਰਾ ਨਹੀਂ ਆ, ਇਹ ਸਵਰਗ ਦਾ ਨਾਰਾ ਵਾ। ਇਹ ਪਰਮੇਸ਼ਰ ਦੇ ਸਾਹਮਣੇ ਬਹੁਤ ਜ਼ੋਰ ਦੇ ਨਾਲ ਨਾਰਾ ਆਇਆ ਵਾ। ਇਸ ਤੋਂ ਪਹਿਲਾਂ ਇਹਨੂੰ ਬਹੁਤ ਘੱਟ ਇਸਤੇਮਾਲ ਕੀਤਾ ਗਿਆ, ਯ- ਯਾਨੀ ਕਿ ਹਰ ਅ, ਨਾਰੇ ਦਾ ਮਤਲਬ ਆ, ਜਿਸ ਤਰ੍ਹਾਂ ਬਾਰ-ਬਾਰ ਨਾਰੇ ਹੈਲੇਲੂਇਆ ਦਾ ਮਾਰੀ ਜਾਂਦੇ ਨੇ, ਕਈਆਂ ਜਗ੍ਹਾ ਤੇ ਨਹੀਂ ਵੀ ਮਾਰਨਾ, ਉੱਥੇ ਵੀ ਹੈਲੇਲੂਇਆ ਦਾ ਨਾਰਾ ਮਾਰੀ ਜਾਂਦੇ ਨੇ। ਇਸ ਤਰ੍ਹਾਂ ਇਹ ਹਾਲੇਲੂਇਆ ਕਦੋਂ ਇਸਤੇਮਾਲ ਕੀਤਾ ਗਿਆ? ਇਹ ਮੈਂ ਇਹ- ਇਹਦੇ ਬਾ- ਅ, ਇਸ ਵਚਨ ਨੂੰ ਫਿਰ ਤਿੰਨ ਵਚਨ ਉੱਨੀ ਦਾ ਤਿੰਨ ਵਿੱਚ ਵੀ ਪੜਾਂਗਾ। ਉਹ ਦੂਜੀ ਵਾਰ ਬੋਲੇ, ਹੈਲੇਲੂਇਆ। ਪਹਿਲਾ ਨਾਰਾ ਵੱਜਾ, ਫਿਰ ਦੂਸਰੀ ਵਾਰ ਨਾਰਾ ਵੱ- ਵੱਜਾ। ਉਹਦਾ ਧੂਆਂ ਜੁਗੋ ਜੁਗ ਪਿਆ ਉੱਠਦਾ ਹੈ। ਇਹ ਪਰਮੇਸ਼ਰ ਅ, ਫਿਰ ਤੀ- ਚੌ- ਚਾਰ ਆਇਤ ਵਿੱਚ, ਉਹ ਤਾਂ ਚੌਵੀ ਬਜ਼ੁਰਗ ਅਤੇ ਚਾਰ ਜੰਤੂ ਡਿੱਗ ਪਏ ਅਤੇ ਪਰਮੇਸ਼ਰ ਨੂੰ, ਜਿਹੜਾ ਸਿੰਘਾਸਨ ਉੱਤੇ ਬਿਰਾਜਮਾਨ ਹੈ, ਮੱਥਾ ਟੇਕ ਕੇ ਬੋਲੇ, ਆਮੀਨ, ਹੈਲੇਲੂਇਆ। ਯਾਨੀ ਕਿ ਹੈਲੇਲੂਇਆ ਜਿਹੜਾ ਸ਼ਬਦ ਵਾ, ਇਹ ਚਾਰ ਜੰਤੂ, ਚੌਵੀ ਬਜ਼ੁਰਗ ਵੀ ਬੋਲਦੇ ਨੇ ਔਰ ਬਹੁਤ ਵੱਡੀ ਭੀੜ ਜਿਹੜੀ ਆ, ਉਹ ਵੀ ਇਸ ਨਾਰੇ ਨੂੰ ਸਵਰਗ ਵਿੱਚ ਅ, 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 ਮਾਰ ਰਹੀ ਆ ਔਰ ਬਹੁਤ ਮੁਕਤੀ ਦਾ ਔਰ ਨਿਜਾਤ ਦਾ ਔਰ ਖੁਸ਼ੀ ਦੇ ਸਮੇਂ ਦਾ ਇਹ ਟਾਈਮ ਹੈ ਜਦੋਂ ਹੈਲੇਲੂਇਆ ਦਾ ਨਾਰਾ ਮਾਰਿਆ ਗਿਆ, ਕਿਉਂਕਿ ਪਰਮੇਸ਼ਰ ਨੇ ਧਰਤੀ ਦੇ ਲੋਕਾਂ ਦਾ ਨਿਆਂ ਕੀਤਾ ਜਿਨ੍ਹਾਂ ਨੇ ਪਰਮੇਸ਼ਰ ਦੇ ਲੋਕਾਂ ਦਾ ਲਹੂ ਬਹਾਇਆ। ਜਦੋਂ ਅਸੀਂ ਛੇ ਅਧਿਆਇ ਵਿੱਚ ਪੜ੍ਹਦੇ ਹਾਂ, ਉੱਥੇ ਅ, ਲਿਖਿਆ, ਮੈਂ ਉਹਨਾਂ ਦੇ ਜੀਵਾਂ ਨੂੰ ਦੇਖਿਆ ਜਿਹੜੇ ਜਗਵੇਦੀ ਹੇਠ ਸੀ, ਅ, ਉਹ ਚਿਚਲਾ ਉੱਠੇ ਕਿ ਸਾਡੇ ਲਹੂ ਦਾ ਬਦਲਾ ਸਾਨੂੰ ਕਦ ਲੈ ਕੇ ਦੇਵੇਗਾ? ਇੱਥੇ ਲਿਖਿਆ, ਜਿੰਨਾ ਹੋਰ ਸਬਰ ਕਰੋ ਜਿੰਨਾ ਚਿਰ ਤੁਹਾਡੇ ਭਰਾਵਾਂ ਦੀ ਗਿਣਤੀ ਜਿਹੜੇ ਤੁਹਾਡੇ ਵਾਂਗੂ ਅ, ਕਤਲ ਹੋਣੇ ਨੇ ਅ, ਪੂਰੀ ਨਹੀਂ ਹੁੰਦੀ, ਓਨਾ ਚਿਰ ਤੁਸੀਂ ਅ, ਸਬਰ ਕਰੋ। ਉਹ ਹੁਣ ਸਬਰ ਦਾ ਜਿਹੜਾ ਸਮਾਂ ਸੀ, ਉਹ ਲੰਘ ਚੁੱਕਾ, ਯਾਨੀ ਕਿ ਪਰਮੇਸ਼ਰ ਨੇ ਉਹਨਾਂ ਦੇ ਲਹੂ ਦਾ ਵੱਟਾ, ਉਹਨਾਂ ਦੇ ਲਹੂ ਦਾ ਬਦਲਾ ਲਿਆ, ਤਾਂ ਸਵਰਗ ਵਿੱਚ ਬਹੁਤ ਜ਼ੋਰ ਦੇ ਨਾਲ ਇਹ ਨਾਰਾ ਵੱਜਾ। ਚੌਵੀ ਬਜ਼ੁਰਗਾਂ ਨੇ ਵੀ ਮਾਰਿਆ, ਚਾਰ ਜੰਤੂਆਂ ਨੇ ਵੀ ਮਾਰਿਆ। ਫਿਰ ਅਸੀਂ ਜਦੋਂ ਪੜ੍ਹਦੇ ਹਾਂ ਛੇ ਆਇਤ, ਤਾਂ ਮੈਂ ਵੱਡੀ ਭੀੜ ਦੀ ਆਵਾਜ਼ ਜਿਹੀ ਅਤੇ ਬਾਹਲੇ ਪਾਣੀਆਂ ਦੀ ਆਵਾਜ਼ ਜਿਹੀ ਅਤੇ ਬੱਦਲ ਦੀਆਂ ਡਾਢੀਆਂ ਗਰਜਾਂ ਦੀ ਆਵਾਜ਼ ਜਿਹੀ ਇਹ ਆਖਦੇ ਸੁਣੀ, ਹਾਲੇਲੂਇਆ, ਪ੍ਰਭੂ ਸਾਡਾ ਪਰਮੇਸ਼ਰ ਸਰਬ ਸ਼ਕਤੀਮਾਨ ਰਾਜ ਕਰਦਾ ਹੈ। ਇੱਥੇ ਉਹਨਾਂ ਨੇ ਪਰਮੇਸ਼ਰ ਦੇ ਰਾਜ ਦੇ ਬਾਰੇ ਵਿੱਚ ਜਦੋਂ ਪਰਮੇਸ਼ਰ ਦਾ ਰਾਜ ਧਰਤੀ ਦੇ ਉੱਤੇ ਦੇਖਿਆ, ਜਦੋਂ ਨਿਆਂ ਕੀਤਾ, ਉਦੋਂ ਨਾਰਾ ਬਹੁਤ ਜ਼ੋਰ ਦੇ ਨਾਲ ਵੱਜਾ, ਬਹੁਤ ਵੱਡੀ ਆਵਾਜ਼ ਦੇ ਨਾਲ। ਉਸ ਆਵਾਜ਼ ਨੂੰ ਕਿਹੜੇ ਕਿਹੜੇ ਚੀਜ਼ਾਂ ਦੇ ਨਾਲ ਮਿਲਾਇਆ ਗਿਆ? ਪਹਿਲਾਂ ਪਾ- ਬਹੁਤੇ ਪਾਣੀਆਂ ਦੇ ਨਾਲ, ਫਿਰ ਬੱਦਲ ਦੀਆਂ ਗਰਜਾਂ ਦੇ ਨਾਲ ਉਸ ਆਵਾਜ਼ ਨੂੰ ਮਿਲਾਇਆ ਗਿਆ। ਮੈਂ ਵੱਡੀ ਭੀੜ ਦੀ ਆਵਾਜ਼ ਜਿਹੀ, ਵੱਡੀ ਭੀੜ ਜਿਹਦਾ ਬਹੁਤ ਵੱਡੀ ਭੀੜ ਦੀ ਆਵਾਜ਼ ਹੁੰਦੀ ਹੈ, ਤਿੰਨ ਤਰ੍ਹਾਂ ਦੀ ਆਵਾਜ਼ ਨਾਲ ਰਲਾਇਆ ਗਿਆ, ਜਿਹੜੀ ਬਹੁਤ ਵੱਡੀ ਭੀੜ ਦੀ ਆਵਾਜ਼ ਜਿਹੀ, ਬੱਦਲ ਦੀਆਂ ਗਰਜਾਂ ਦੀ ਆਵਾਜ਼ ਜਿਹੀ ਔਰ ਬਾਹਲੇ ਪਾਣੀਆਂ ਦੀ ਆਵਾਜ਼ ਦੇ ਨਾਲ ਇਸ ਨੂੰ ਮਿਲਾਇਆ ਗਿਆ। ਹਾਲੇਲੂਇਆ ਦਾ ਸ਼ਬਦ ਸਵਰਗ ਵਿੱਚ ਬਹੁਤ ਜ਼ੋਰ ਦੇ ਨਾਲ ਗੂੰਜ ਰਿਹਾ। ਕਈ ਲੋਕ ਸੋਚਦੇ ਨੇ ਵੀ ਇਹ ਕੀ ਆ, ਇਹ ਕਿਉਂ ਮ- ਨਾਰਾ ਲੱਗ- ਲੱਗਦਾ ਵਾ? ਇਹ ਕਿਸੇ ਧਰਤੀ ਦਾ, ਕਿਸੇ ਕੌਮ ਦਾ, ਕਿਸੇ ਮਜ਼ਹਬ ਦਾ, ਕਿਸੇ ਦੇਸ਼ ਦਾ ਨਾਰਾ ਨਹੀਂ ਆ। ਇਹ ਸਵਰਗ ਦਾ ਨਾਰਾ ਵਾ ਔਰ ਆਨੰਦ ਤੇ ਖੁਸ਼ੀ ਦਾ ਨਾਰਾ ਵਾ। ਤੁਹਾਡੀ ਪ੍ਰਭੂ ਯਿਸੂ ਮਸੀਹ ਅਹ, ਤੁਹਾਡੇ ਤੇ ਕਿਰਪਾ ਕਰੇ, ਤੁਹਾਡੀ ਸਭ ਦੀ ਸ਼ਾਂਤੀ ਹੋਵੇ। ਧੰਨਵਾਦ ਆ ਪ੍ਰਭੂ ਯਿਸੂ ਦਾ। ਜੇ ਕੋਈ ਕੋਈ ਸਵਾਲ ਕਰਨਾ ਚਾਹੁੰਦਾ, ਕਿਸੇ ਨੂੰ ਕੋਈ ਡਾਊਟ ਆ ਤੇ ਉਹ ਕਰ ਸਕਦਾ। ਬਾਕੀ ਤੁਹਾਡੀ ਸਭ ਦੀ ਸ਼ਾਂਤੀ ਹੋਵੇ। ਧੰਨਵਾਦ ਪ੍ਰਭੂ ਯਿਸੂ ਦਾ।